ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ OTT platforms ਦਾ ਜ਼ਿਕਰ ਚੱਲ ਰਿਹਾ। ਇੱਕ ਹੋਰ ਫਿਲਮ ਤੁਹਾਨੂੰ ਦੱਸ ਦਿੰਦੇ ਹਾਂ ਜਿਹੜੀ 2018 ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਆਈ ਸੀ। ਕਿਸੇ ਨੇ ਦੇਖੀ, ਕਿਸੇ ਨੇ ਨਹੀਂ ਦੇਖੀ, ਲੇਕਿਨ ਤੁਹਾਡੀ ਸਭ ਦੀ ਪਰਸਨਲ ਫੇਵਰੇਟ ਔਰ ਬੜੀ ਕਿਊਟ ਜਿਹੀ ਅਦਾਕਾਰਾ ਇਸ ਫਿਲਮ ਦੇ ਵਿੱਚ ਸਾਨੂੰ ਨਜ਼ਰ ਆਈ ਸੀ ਜਦੋਂ ਅਸੀਂ ਥੀਏਟਰਸ ਦੇ ਵਿੱਚ ਦੇਖੀ ਸੀ ਕਿ 2018 ਦੇ ਵਿੱਚ ਫਿਲਮ release ਹੋਈ ਸੀ ਇੱਕ, ਅਗਰ ਤੁਹਾਨੂੰ ਯਾਦ ਹੋਵੇ, bhajjoveerove ਵੇ, ਜਿਹਦੇ ਵਿੱਚ ਅਮਰਦੀਪ ਔਰ ਨਾਲ ਦੀ ਨਾਲ ਸਿੰਮੀ ਚਾਹਲ ਸਾਨੂੰ ਨਜ਼ਰ ਆਈ, ਕਿਉਂਕਿ ਅਮਰਦੀਪ ਸਾਨੂੰ ਪਤਾ ਹੈ ਕਿ ਅਮਰਦੀਪ ਬਹੁਤ ਸੋਹਣੀਆਂ ਫਿਲਮਾਂ ਵੀ ਲਿਖਦੇ ਨੇ। ਉਹ ਇੱਕ ਰਾਈਟਰ ਹੋਣ ਦੇ ਨਾਲ ਨਾਲ ਉਹਨਾਂ ਨੇ ਇੰਡਸਟਰੀ ਨੂੰ ਇੱਕ ਚੰਗਾ ਅਦਾਕਾਰ ਵੀ ਦਿੱਤਾ ਹੈ। ਆਪਣੀ ਲਿਖਤ ਦੇ ਨਾਲ ਨਾਲ ਉਸ ਤੇ ਕੰਮ ਵੀ ਕਰਦੇ ਨੇ ਔਰ ਆਪਣੇ ਆਪ ਨੂੰ ਬੈਸਟ ਤਰੀਕੇ ਦੇ ਨਾਲ ਪੋਰਟਰੇ ਕਰਦੇ ਨੇ। ਨਾਲ ਦੀ ਨਾਲ ਪੂਰੀ ਕਾਸਟ ਨੂੰ ਕਿੱਦਾਂ ਦੇ ਕੈਰੈਕਟਰਸ ਦਿੱਤੇ ਜਾਣੇ ਚਾਹੀਦੇ ਨੇ, ਕਿਹਨਾਂ ਦੇ ਲਈ ਕੀ ਲਿਖਦੇ ਨੇ। ਜਦੋਂ ਇੱਕ ਕਿਰਦਾਰ ਲਿਖਿਆ ਜਾਂਦਾ ਹੈ ਔਰ ਉਹ ਕਿਰਦਾਰ ਕਿਹਦੇ ਲਈ ਲਿਖਿਆ ਜਾਂਦਾ ਹੈ, ਉਹਦੇ ਲਈ ਕਾਸਟ ਫਾਈਨਲ ਹੁੰਦੀ ਹੈ। ਸੋ ਅਮਰਦੀਪ ਨੇ ਸਿੰਮੀ ਚਾਹਲ ਦੇ ਆਪੋਜ਼ਿਟ ਜਿਹੜੀ ਹੈ ਇਹ ਸਟੋਰੀ ਘੜੀ ਔਰ ਫਿਲਮ ਜਿਹੜੀ 2018 ਦੇ ਵਿੱਚ release ਹੋਈ, ਹੁਣ ਚੌਪਾਲ ਤੇ ਜਿਹੜੀ ਇਹ ਫਿਲਮ ਆ ਚੁੱਕੀ, ਤੁਸੀਂ ਇਸ ਨੂੰ ਜਾ ਕੇ ਦੇਖ ਸਕਦੇ ਹੋ, ਆਪਣੇ ਘਰੇ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਸਿੰਮੀ ਚਾਹਲ ਦੀਆਂ ਫਿਲਮਾਂ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ। ਸੋ ਇਸ ਫਿਲਮ ਦੇ ਵਿੱਚ ਇੱਕ ਸਟੋਰੀ ਦੱਸ ਦਿੰਦੇ ਤੁਹਾਨੂੰ ਕਿ ਬੈਚਲਰਸ ਕਹਿ ਸਕਦੇ ਹਾਂ ਕਿ ਬੈਚਲਰਸ ਦੀ ਸਟੋਰੀ ਹੈ ਔਰ ਕਹਿ ਸਕਦੇ ਹਾਂ ਅਸੀਂ Bura and his group of family, happy go lucky bachelors try to impress every girl in their village but fail. ਸਾਰੇ ਜਿਹੜੇ ਨੇ ਇੱਕ ਕੁੜੀ ਦੇ ਪਰਿਵਾਰ ਨੂੰ ਇੰਪ੍ਰੈਸ ਕਰਨ 'ਚ ਲੱਗ ਜਾਂਦੇ ਨੇ ਔਰ ਲੇਕਿਨ ਪਿਆਰ ਨੂੰ ਕਿਉਂ ਨਹੀਂ ਜਿੱਤ ਪਾਉਂਦੇ, ਕੀ ਪ੍ਰੋਬਲਮਸ ਆਉਂਦੀਆਂ ਨੇ ਵਿੱਚ, ਕਿਉਂ ਇੰਪ੍ਰੈਸ ਨਹੀਂ ਹੁੰਦਾ ਕੁੜੀ ਦਾ ਪਰਿਵਾਰ ਔਰ ਕੌਣ ਇੰਪ੍ਰੈਸ ਕਰਨਾ ਚਾਹੁੰਦਾ ਹੈ, ਇਹ ਸਾਰਾ ਕੁਝ ਫਿਲਮ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ। ਇਹ ਸਿਨੇਮਾ ਘਰਾਂ ਦੇ ਵਿੱਚ ਅਸੀਂ ਦੇਖਿਆ ਸੀ ਔਰ ਜਿਨ੍ਹਾਂ ਨੇ ਨਹੀਂ ਦੇਖਿਆ OTT ਤੇ ਜ਼ਰੂਰ ਦੇਖਣੀ ਹੈ ਸਟੋਰੀ। ਇਹ ਸਟੋਰੀ ਜਿਹੜੀ ਹੈ ਬਹੁਤ ਜ਼ਿਆਦਾ ਕ੍ਰੀਏਟਿਵ ਹੈ ਔਰ ਇਹ ਅਸੀਂ ਕਹਿ ਸਕਦੇ ਹਾਂ ਕਿ ਰੋਮਾਂਟਿਕ ਡਰਾਮਾ ਹੈ ਔਰ ਜਿਹੜੀ ਕੁੜੀ ਨੂੰ ਇੰਪ੍ਰੈਸ ਕਰਨ ਦੇ ਲਈ ਸਾਰੇ ਲੱਗੇ ਨੇ, ਸਾਰੇ ਮਨਾਉਂਦੇ ਨੇ, ਉਸਦੇ ਫਾਦਰ ਜਿਹੜੇ ਨੇ ਟੋਟਲੀ ਆਪੋਜ਼ਿਟ ਨੇ। ਸਿੰਮੀ ਚਾਹਲ ਦੇ ਨਾਲ ਹੋਰ ਵੀ ਇੰਡਸਟਰੀ ਦੇ ਬਹੁਤ ਦਿੱਗਜ ਫੇਸਿਸ ਜਿਹੜੇ ਨੇ ਤੁਹਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਅਗਰ ਸਿੰਮੀ ਚਾਹਲ ਦੀ ਗੱਲ ਕਰੀਏ ਤਾਂ ਸਿੰਮੀ ਚਾਹਲ ਆਪਣੇ ਮਦਰ ਦੇ ਨਾਲ ਹਮੇਸ਼ਾ ਸਾਨੂੰ ਨਜ਼ਰ ਆਉਂਦੇ ਨੇ, ਚਾਹੇ ਪਰਸਨਲੀ ਟ੍ਰਿਪ ਕਰ ਰਹੇ ਹੋਣ, ਚਾਹੇ ਉਹ ਮਦਰ ਦੇ ਨਾਲ ਟ੍ਰਿਪ ਕਰ ਰਹੇ ਹੋਣ, ਲੇਕਿਨ ਆਪਣੇ ਮਦਰ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੇ ਨੇ। ਬਹੁਤ ਸਾਰੀਆਂ ਅਸੀਂ ਪਰਸਨਲ ਸਟੋਰੀਜ਼ ਵੀ ਦੇਖਦੇ ਹਾਂ ਸਿੰਮੀ ਚਾਹਲ ਦੀਆਂ, ਆਪਣੀ ਮਦਰ ਤੋਂ ਬਿਨਾਂ ਕੋਈ ਵੀ ਸਟੈਪ ਨਹੀਂ ਚੱਕਦੀ, ਕਿਉਂਕਿ ਕਹਿੰਦੇ ਨੇ ਸਿੰਮੀ ਚਾਹਲ ਕਿ ਮੇਰੀ ਮਦਰ ਨੇ ਮੈਨੂੰ ਗਰੋ ਅਪ ਕੀਤਾ, ਮੇਰੀ ਮਦਰ ਦੇ ਕਰਕੇ ਹੀ ਅੱਜ ਮੈਂ ਇਸ ਪੋਜੀਸ਼ਨ ਤੇ ਹਾਂ, ਉਹਨਾਂ ਦੇ ਕਰਕੇ ਹੀ ਮੈਨੂੰ ਲੋਕ ਜਾਣਦੇ ਨੇ। ਕਿਉਂਕਿ ਹੋਰ ਵੀ ਅਗਰ ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਐਸੀਆਂ ਫਰੈਂਚਾਈਜ਼ੀਜ਼ ਨੇ ਜਿਹੜੀਆਂ ਸਿੰਮੀ ਚਾਹਲ ਨੂੰ ਹੀ ਸ਼ੁਰੂ ਤੋਂ ਲੈ ਕੇ ਚੱਲ ਰਹੀਆਂ ਨੇ ਔਰ ਫਿਲਮਾਂ ਜਿਹੜੀਆਂ ਨੇ ਬਹੁਤ ਅੱਛਾ ਕਰ ਰਹੀਆਂ ਨੇ ਇੰਡਸਟਰੀ ਦੇ ਵਿੱਚ। ਸੋ ਹੁਣ ਸਿੰਮੀ ਚਾਹਲ ਦੀ ਫਿਲਮ ਜਿਹੜੀ ਤੁਸੀਂ ਦੇਖ ਸਕਦੇ ਹੋ ਜਾ ਕੇ OTT platform ਤੇ। ਇਸ ਤੋਂ ਇਲਾਵਾ ਸਿੰਮੀ ਦੀਆਂ ਥੋੜ੍ਹਾ ਸਮਾਂ ਪਹਿਲਾਂ ਵੀ ਫਿਲਮਾਂ ਜਿਹੜੀਆਂ release ਹੋਈਆਂ, ਸਤਿੰਦਰ ਸਰਤਾਜ ਹੋਰਾਂ ਦੇ ਨਾਲ ਹੋ ਜਾਣ ਜਾਂ ਫਿਰ ਅਮਰਿੰਦਰ ਗਿੱਲ ਦੇ ਨਾਲ ਹੋ ਜਾਣ। ਸੋ ਹੁਣ ਆਉਣ ਵਾਲੇ ਸਮੇਂ 'ਚ ਵੀ ਉਹਨੇ ਫਿਲਮਾਂ ਜਿਹੜੀਆਂ ਨੇ ਕਾਫੀ ਅਨਾਉਂਸ ਕਰ ਦਿੱਤੀਆਂ ਨੇ ਸਿੰਮੀ ਨੇ। ਬੜਾ ਇੰਤਜ਼ਾਰ ਰਹੇਗਾ ਸਾਨੂੰ ਸਿੰਮੀ ਦੀਆਂ ਇਹਨਾਂ ਫਿਲਮਾਂ ਦਾ। ਫਿਲਹਾਲ ਦੇ ਲਈ ਅਗਰ ਤੁਸੀਂ ਸਿੰਮੀ ਚਾਹਲ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਡੈਫੀਨਿਟਲੀ ਜਾ ਕੇ ਫਿਲਮ ਦੇਖ ਸਕਦੇ ਹੋ bhajjoveerove ਵੇ।